ਸਭ ਤੋਂ ਪਹਿਲਾਂ ਜ਼ਿਕਰ ਕਰਦੇ ਹਾਂ ਪੰਜਾਬ ਦੀ ਕਾਨੂੰਨ ਵਿਵਸਥਾ ਦਾ, ਜਿਸ ਦਾ ਜਨਾਜ਼ਾ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। patti ਦੇ ਪਿੰਡ ਕੈਰੋਂ ਦੇ ਵਿੱਚ ਗੈਂਗਵਾਰ ਦੌਰਾਨ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਕਾਰ ਸਵਾਰ ਬਦਮਾਸ਼ਾਂ ਦੇ ਵੱਲੋਂ ਫਿਲਮੀ ਸਟਾਈਲ ਦੇ ਵਿੱਚ ਫਾਇਰਿੰਗ ਕੀਤੀ, ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸਮਰਵੀਰ ਸਿੰਘ ਦੇ ਵਜੋਂ ਮ੍ਰਿਤਕ ਨੌਜਵਾਨ ਦੀ ਪਛਾਣ ਹੋਈ ਹੈ। ਫਾਇਰਿੰਗ ਦੇ ਵਿੱਚ ਦੂਜਾ ਨੌਜਵਾਨ ਜ਼ਖਮੀ ਹੋ ਗਿਆ ਹੈ। ਗੋਪੀ ਘਨਸ਼ਾਮਪੁਰੀਆ ਗਰੁੱਪ ਨੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਕਤਲ ਦੀ ਗੱਲ ਕਬੂਲੀ। PTC News ਇਸ ਪੋਸਟ ਦੀ ਤਸਦੀਕ ਨਹੀਂ ਕਰਦਾ। ਤਾਂ ਕਾਰ ਸਵਾਰਾਂ ਦੇ ਵੱਲੋਂ ਬਦਮਾਸ਼ਾਂ ਨੇ ਫਿਲਮੀ ਸਟਾਈਲ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਸਮਰਵੀਰ ਸਿੰਘ, ਜਿਸ ਦੀ ਇਸ ਵਾਰਦਾਤ 'ਚ ਮੌਤ ਹੋ ਗਈ ਹੈ। ਫਾਇਰਿੰਗ ਦੇ ਵਿੱਚ ਦੂਜਾ ਨੌਜਵਾਨ ਜ਼ਖਮੀ ਹੋਇਆ। ਗੋਪੀ ਘਨਸ਼ਾਮਪੁਰੀਆ ਗਰੁੱਪ ਨੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਤਾਂ ਮੌਕਾ ਹੈ ਵਾਰਦਾਤ ਦੇ ਉੱਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਤਮਾਮ ਬਿਆਨ ਜਿਹੜੇ ਨੇ ਉਹ ਦਰਜ ਕਰਵਾਏ ਜਾ ਰਹੇ ਨੇ। ਸੀਸੀਟੀਵੀ ਤਸਵੀਰਾਂ ਵੀ ਖੰਗਾਲੀਆਂ ਜਾ ਰਹੀਆਂ ਨੇ। ਤਾਂ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ। ਪੰਜਾਬ 'ਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਕਿਵੇਂ ਨਿਕਲਿਆ, ਇਹ ਤਸਵੀਰਾਂ, ਇਹ ਖਬਰ ਬਿਆਨ ਕਰ ਰਹੀ ਹੈ। patti ਦੇ ਪਿੰਡ ਕੈਰੋਂ 'ਚ ਗੈਂਗਵਾਰ ਦੌਰਾਨ ਨੌਜਵਾਨ ਦਾ ਕਤਲ ਹੋ ਗਿਆ। ਕਾਰ ਸਵਾਰ ਬਦਮਾਸ਼ਾਂ ਨੇ ਫਿਲਮੀ ਸਟਾਈਲ ਦੇ ਵਿੱਚ ਫਾਇਰਿੰਗ ਕੀਤੀ ਤੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਮਰਵੀਰ ਸਿੰਘ ਦੇ ਵਜੋਂ ਮ੍ਰਿਤਕ ਨੌਜਵਾਨ ਦੀ ਪਛਾਣ ਹੋਈ। ਇੱਕ ਨੌਜਵਾਨ ਜ਼ਖਮੀ ਹੈ। ਪਰ ਇਸ ਸਭ ਦਰਮਿਆਨ ਸਵਾਲ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਖੜੇ ਹੋ ਗਏ ਨੇ ਕਿ ਆਖਰ ਪੰਜਾਬ ਦੇ ਵਿੱਚ ਇਹ ਹੋ ਕੀ ਰਿਹਾ ਹੈ, ਕਿਉਂ ਅਜਿਹੇ ਗੁੰਡਾ ਅਨਸਰ ਬੇਖੌਫ ਨੇ?
ਸਿਟੀ patti ਦੇ ਵਿੱਚ ਕੈਰੋਂ ਚੌਂਕੀ ਦੇ ਲਾਗੇ ਫਾਟਕ ਦੇ ਲਾਗੇ ਲਾਗੇ ਇੱਕ ਸਕਾਰਪੀਓ ਗੱਡੀ, ਚਿੱਟੀ ਸਕਾਰਪੀਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਗਈ ਅਤੇ ਇੱਕ ਵਿਅਕਤੀ ਇੰਜਰਡ ਹੈ। ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਆਪਣੀ ਕਾਰਵਾਈ ਆਰੰਭ ਕੀਤੀ ਗਈ ਆ। ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਸਾਡੇ ਕੋਲ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਸਾਡੇ ਤੱਕ ਵੀ ਆਈ ਆ, ਜਿਹਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਤੇ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ। ਜੋ ਵੀ ਉਹਦੇ ਵਿੱਚ ਬਣਦੀ ਕਾਰਵਾਈ ਹੋਊ, ਉਹ ਅੱਗੇ ਕੀਤੀ ਜਾਏਗੀ।
ਤਾਂ ਪੁਲਿਸ ਕਹਿ ਰਹੀ ਹੈ ਕਿ ਬਣਦੀ ਕਾਰਵਾਈ ਕੀਤੀ ਜਾਏਗੀ, ਪਰ ਸਵਾਲ ਇਹ ਹੈ ਕਿ ਆਖਰ ਅਜਿਹੇ ਗੁੰਡਾ ਅਨਸਰਾਂ ਦੇ ਉੱਤੇ ਸਮਾਂ ਰਹਿੰਦਿਆਂ ਕਾਰਵਾਈ ਕਿਉਂ ਨਹੀਂ ਹੁੰਦੀ? ਕਿਉਂ ਪੁਲਿਸ ਜਦੋਂ ਸੱਪ ਲੰਘ ਜਾਂਦਾ ਹੈ ਫਿਰ ਲਕੀਰਾਂ ਕੁੱਟਦੀ ਹੈ? ਆਖਰ ਕਿਉਂ ਇਹਨਾਂ ਗੁੰਡਾ ਅਨਸਰਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ? ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਪਵਨ ਸ਼ਰਮਾ ਜੁੜੇ ਨੇ। ਤਾਂ ਪਵਨ, ਕੀ ਜਾਣਕਾਰੀ ਹੈ, ਕਦੋਂ ਦਾ ਇਹ ਮਾਮਲਾ ਹੈ?
ਜੀ, ਇਹ ਕੱਲ ਸ਼ਾਮ ਛੇ ਵਜੇ ਦੀ ਘਟਨਾ ਹੈ। ਕੱਲ ਸ਼ਾਮ ਛੇ ਵਜੇ ਦੇ ਕਰੀਬ patti ਰੇਲ ਕੈਰੋਂ ਰੇਲਵੇ ਫਾਟਕ ਹੈ, ਉੱਥੇ ਜਿਹੜੀ ਘਟਨਾ ਵਾਪਰਦੀ ਹੈ। ਇੱਕ ਗੱਡੀ ਤੇ ਜਿਹੜੇ ਨੌ ਨੌਜਵਾਨ ਸਵਾਰ ਹੋ ਕੇ ਜਾ ਰਹੇ ਸਨ, ਉਹ ਦੱਸਿਆ ਜਾ ਰਿਹਾ ਕਿ ਦੋ ਤੋਂ ਤਿੰਨ ਜਿਹੜੇ ਗੱਡੀਆਂ ਦੇ ਵਿੱਚ ਜੇ ਸਵਾਰ ਨੌਜਵਾਨ ਆਉਂਦੇ ਨੇ, ਉਹਨਾਂ ਗੱਡੀ ਉਸ ਦਾ ਉਹਨਾਂ ਦੀ ਗੱਡੀ ਨੂੰ ਰੋਕਿਆ ਜਾਂਦਾ ਹੈ, ਫਿਲਮੀ ਸਟਾਈਲ 'ਚ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਦੋ ਲੋਕਾਂ ਤੇ ਗੋਲੀ ਲੱਗਦੀ ਹੈ ਔਰ ਜੇ ਗੱਡੀ ਦੇ ਵਿੱਚ ਉਹ ਦੂਸਰੇ ਨੌਜਵਾਨ ਉਹ ਗੱਡੀ ਨੂੰ ਭਜਾ ਕੇ ਲੈ ਜਾਂਦੇ ਨੇ, ਜਿਸ ਦੇ ਵਿੱਚ ਜਦੋਂ ਹਸਪੀਟਲ ਖੜਿਆ ਜਾਂਦਾ ਹੈ ਉਹਨਾਂ ਨੂੰ, ਤਾਂ ਇੱਕ ਨੌਜਵਾਨ ਜਿਹੜਾ ਸਮਰਵੀਰ ਸਿੰਘ ਜੋ ਪਿੰਡ ਕਰਮੂਵਾਲਾ ਦਾ ਦੱਸਿਆ ਜਾ ਰਿਹਾ, ਉਸ ਦੀ ਮੌਤ ਹੋ ਜਾਂਦੀ ਹੈ।
ਹੂੰ ਹੂੰ
ਇੱਕ ਸੌਰਵਦੀਪ ਸਿੰਘ ਜੋ ਪਿੰਡ ਮਰਹਾਨੇ ਦਾ ਨੌਜਵਾਨ ਹੈ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੈ, ਜਿਸ ਦਾ ਇਲਾਜ ਤਰਨਤਾਰਨ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਕੀਤਾ ਜਾ ਰਿਹਾ ਹੈ। ਫਿਲਹਾਲ ਜਦੋਂ ਪਰਿਵਾਰ ਨਾਲ ਅਸੀਂ ਮੌਕੇ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰਿਵਾਰ ਵੱਲੋਂ ਤਾਂ ਫਿਲਹਾਲ ਕੋਈ ਗੱਲ ਕਰਨ ਤੋਂ ਮੀਡੀਆ ਦਾ ਇਨਕਾਰ ਕਰ ਦਿੱਤਾ ਗਿਆ, ਲੇਕਿਨ ਪੁਲਿਸ ਵੱਲੋਂ ਕਿਹਾ ਜਾਏ ਕਿ ਪਰਿਵਾਰ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਔਰ ਦਰਜ ਕਰਨ ਤੋਂ ਬਾਅਦ ਹੀ ਮੀਡੀਆ ਨੂੰ ਪੂਰੀ ਜਾਣਕਾਰੀ ਦਿੱਤੀ ਜਾਏਗੀ। ਉਧਰ ਇੱਕ ਸੋਸ਼ਲ ਮੀਡੀਆ ਤੇ ਗੋਪੀ ਘਨਸ਼ਾਮਪੁਰੀਆ ਗਰੁੱਪ ਦੀ ਵੀ ਪੋਸਟ ਸਾਹਮਣੇ ਆਈ ਹੈ, ਜਿਸ ਵੱਲੋਂ ਉਹਨਾਂ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ।
ਹੂੰ ਜੀ ਪਵਨ, ਇਹ ਕ੍ਰਾਸ ਫਾਇਰਿੰਗ ਹੋਈ ਹੈ, ਜਦੋਂ ਇੱਕ ਪਾਸਿਓਂ ਮੁਲਜ਼ਮਾਂ ਨੇ ਘੇਰ ਕੇ ਫਾਇਰਿੰਗ ਕੀਤੀ ਤਾਂ ਕਿ ਦੂਜੇ ਪਾਸਿਓਂ ਵੀ ਗੋਲੀ ਚੱਲੀ ਹੈ?
ਜੀ ਨਹੀਂ, ਹਾਲੇ ਫਿਲਹਾਲ ਤਫਤੀਸ਼ ਆਇਆ ਕਿ ਇੱਕ ਪਾਸਿਓਂ ਗੋਲੀਆਂ ਚੱਲੀਆਂ, ਦੂਜੇ ਪਾਸੇ ਜਿਹੜੇ ਨੌਜਵਾਨ ਉਹ ਗੱਡੀ ਭਜਾ ਕੇ ਮੌਕੇ ਤੇ ਲੈ ਗਏ, ਤਾਂ ਹੀ ਬਚਾਅ ਹੋ ਸਕਿਆ। ਜੇ ਕ੍ਰੋਸ ਫਾਇਰਿੰਗ ਹੁੰਦੀ ਸ਼ਾਇਦ ਦੂਸਰੀ ਧਿਰ ਦਾ ਵੀ ਕੋਈ ਨੁਕਸਾਨ ਹੁੰਦਾ, ਲੇਕਿਨ ਇਹ ਦੱਸਿਆ ਜਾ ਰਿਹਾ ਹੈ ਕਿ ਜੱਗੂ ਭਗਵਾਨਪੁਰੀਆ ਤੇ ਗੋਪੀ ਘਨਸ਼ਾਮਪੁਰੀਆ ਗਰੁੱਪ ਦੀ ਜਿਹੜੀ ਆਪਸੀ ਤਕਰਾਰ ਹੈ, ਉਸ ਦੇ ਕਾਰਨ ਹੀ ਇਹ ਘਟਨਾ ਵਾਪਰੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਲਵ ਖੱਖ ਨਾਂ ਦੇ ਨੌਜਵਾਨ ਨੂੰ ਉਹਨਾਂ ਵੱਲੋਂ ਨਿਸ਼ਾਨਾ ਬਣਾਇਆ ਜਾਣਾ ਸੀ। ਉਹਨਾਂ ਨੇ ਪੋਸਟ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਹੈ ਕਿ ਜੋ ਨੌਜਵਾਨ ਮਾਰੇ ਗਏ ਨੇ ਉਹ ਯਾਰੀ ਦੋਸਤੀ ਹੀ ਕਾਰਨ ਮਾਰੇ ਗਏ ਨੇ। ਉਹਨਾਂ ਨੇ ਆਪਣੇ ਬਾਕੀ ਦੁਸ਼ਮਣਾਂ ਨੂੰ ਕਿਹਾ ਹੈ ਕਿ ਉਹ ਵੀ ਤਿਆਰ ਰਹਿਣ, ਉਹਨਾਂ ਤੇ ਵੀ ਹਮਲਾ ਹੋ ਸਕਦਾ ਹੈ।
ਹੂੰ ਜੀ ਪਵਨ, ਸਮਰਬੀਰ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ ਫਿਰ?
ਸਮਰਵੀਰ, ਦੇਖੋ ਸਮਰਵੀਰ ਉਸ ਜਿਹੜਾ ਲਵ ਖੱਖ ਜਿਸ ਗੱਡੀ ਵਿੱਚ ਸਵਾਰ ਸੀ, ਉਸ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ, ਤੇ ਉਹ ਦੱਸਿਆ ਉਹ ਇਹ ਵੀ ਦੱਸਿਆ ਜਾ ਮੁੱਢਲੀ ਤਫਤੀਸ਼ ਦੱਸਿਆ ਜਾ ਸਮਰਵੀਰ ਜੋ ਹੈ ਉਹ ਲਵ ਖੱਖ ਦਾ ਕੋਈ ਨਜ਼ਦੀਕੀ ਦੋਸਤ ਸੀ।
ਹੂੰ
ਸ਼ਾਇਦ ਉਹਨਾਂ ਨੇ ਆਪਣੀ ਪੋਸਟ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਹੈ ਕਿ ਇਹ ਜਿਹੜੇ ਨੌਜਵਾਨ ਮਾਰੇ ਗਏ ਨੇ ਉਹ ਨੌਜਵਾਨ ਸਿਰਫ ਉਹ ਯਾਰੀ ਦੋਸਤੀ ਕਾਰਨ ਹੀ ਉਹਦੇ ਮਾਰੇ ਗਏ ਨੇ ਕਿ ਉਹਨਾਂ ਦੀ ਲਵ ਖੱਖ ਨਾਲ ਹੀ ਦੁਸ਼ਮਣੀ ਸੀ।
ਹੂੰ ਇਹ ਸਮਰਬੀਰ ਜਿਸ ਨੌਜਵਾਨ ਦਾ ਕਤਲ ਹੋਇਆ ਹੈ, ਇਸ ਦੇ ਤਾਲੁਕਾਤ ਵੀ ਕਿਸੇ ਗੈਂਗ ਦੇ ਨਾਲ ਜੁੜਦੇ ਨੇ ਜਾਂ ਫਿਰ ਬੇਦੋਸ਼ਾ ਨੌਜਵਾਨ ਵੀ ਇਹਨਾਂ ਦੇ ਵੱਲੋਂ ਮਾਰ ਦਿੱਤਾ ਗਿਆ? ਕਿੰਨੇ ਸਾਲ ਦੀ ਉਮਰ ਸਮਰਬੀਰ ਸਿੰਘ ਦੀ ਹੈ?
ਦੇਖੋ, ਵੀਹ ਬਾਈ ਸਾਲ ਦਾ ਇਹ ਨੌਜਵਾਨ ਹੈ ਕਿ ਹਾਲੇ ਪੁਲਿਸ ਵੱਲੋਂ ਮੁੱਢਲੀ ਤਫਤੀਸ਼ ਕੀਤੀ ਜਾ ਰਹੀ ਹੈ, ਪਰ ਫਿਲਹਾਲ ਜੇ ਗੱਲ ਕੀਤੀ ਜਾਵੇ ਇਸ ਦੇ ਉੱਤੇ ਕੋਈ ਵੀ ਕੋਈ ਅਜਿਹਾ ਅਪਰਾਧਿਕ ਮਾਮਲਾ ਦਰਜ ਨਹੀਂ ਹੈ ਕਿ ਜਿਸ ਤੋਂ ਇਹਨੂੰ ਆਪਾਂ ਗੈਂਗਸਟਰਾਂ ਨਾਲ ਜੋੜ ਕੇ ਦੇਖਿਆ ਜਾ ਸਕੇ।
ਹੂੰ ਫਿਲਹਾਲ ਪੁਲਿਸ ਦੇ ਵੱਲੋਂ ਕੀ ਦਾਅਵਾ ਜਿਹੜਾ ਉਹ ਪਵਨ ਕੀਤਾ ਜਾ ਰਿਹਾ ਇਸ ਪੂਰੇ ਮਾਮਲੇ ਦੇ ਵਿੱਚ? ਕੋਈ ਸੀਸੀਟੀਵੀ ਤਸਵੀਰ ਪੁਲਿਸ ਦੇ ਹੱਥ ਲੱਗੀ ਹੈ?
ਪੁਲਿਸ ਵੱਲੋਂ ਦੇਖੋ, ਜਿੱਥੇ ਰੇਲਵੇ ਫਾਟਕ ਸੀ, ਫਿਰ ਰੇਲਵੇ ਫਾਟਕ ਤੇ ਕੋਈ ਕੈਮਰਾ ਨਹੀਂ ਹੈਗਾ ਸੀ। ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਸ ਇਲਾਕੇ ਵੱਲ ਨੂੰ ਜੇ ਆਪਣੇ ਗੈਂਗਸਟਰਾਂ ਦੀ ਗੱਡੀ ਗਈ ਹੈ ਜਾਂ ਜਿਸ ਇਲਾਕੇ ਵੱਲੋਂ ਇਹ ਆਏ ਨੇ, ਉਹ ਸਾਰੇ ਇਲਾਕੇ ਨੂੰ ਆਪਾਂ ਖੰਗਾਲਿਆ ਜਾ ਰਿਹਾ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ। ਉਹਨਾਂ ਦਾ ਕਹਿਣਾ ਕਿ ਬਹੁਤ ਜਲਦੀ ਸ਼ੂਟਰਾਂ ਦੀ ਪਛਾਣ ਕਰ ਲਈ ਜਾਏਗੀ ਅਤੇ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਜੀ ਪਵਨ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਦਾ ਦਮ ਭਰ ਰਹੀ ਹੈ। ਜਲਦ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਏਗਾ, ਇਹ ਦਾਅਵਾ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਪਰ ਇਸ ਘਟਨਾਕ੍ਰਮ ਨੇ ਲਾਜ਼ਮੀ ਤੌਰ ਦੇ ਉੱਤੇ ਮਨਾਂ ਦੇ ਵਿੱਚ ਖੌਫ ਪੈਦਾ ਕਰ ਦਿੱਤਾ ਹੈ, ਖਾਸ ਤੌਰ ਦੇ ਉੱਤੇ ਇਸ ਸਰਹੱਦੀ ਖੇਤਰ ਦੇ ਲੋਕਾਂ ਦੇ, ਕਿਉਂਕਿ ਲਗਾਤਾਰ ਅਜਿਹੀਆਂ ਘਟਨਾਵਾਂ, ਵਾਰਦਾਤਾਂ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ। ਪਰ ਆਖਰਕਾਰ ਇਹਨਾਂ ਮੁਲਜ਼ਮਾਂ ਨੂੰ ਪੁਲਿਸ ਦਾ ਡਰ ਕਿਉਂ ਨਹੀਂ, ਇੱਕ ਵੱਡਾ ਸਵਾਲ ਹੈ।